ਕੱਲ ਘਾਟੀ ਬਾਜ਼ਾਰ 'ਚ ਸਰ ਗੋਲੀ ਚੱਲੀ ਸਰ, ਕੀ ਮਾਮਲਾ ਤੇ ਕੀ ਕਾਰਵਾਈ ਕੀਤੀ?
ਇਹ ਨਾ ਜੀ ਉਹ ਆਪਣਾ ਜਗਬੀਰ ਸਿੰਘ ਸੀਗਾ ਮੁੰਡਾ, ਇਹਨਾਂ ਦੋ ਮੁੰਡੇ ਹੋਰ ਸੀਗੇ। ਇਹ ਆਪਣੇ ਆਪਣੀ ਭੈਣ ਨੂੰ ਇੱਥੇ ਮਿਲਣ ਵਾਸਤੇ ਆਏ ਸੀ ਤੇ ਉਹਦੀ ਭੈਣ ਨੂੰ ਮਿਲ ਕੇ ਤੇ ਬਾਜ਼ਾਰ 'ਚ ਜਾਣ ਲਈ ਅਗਲੇ ਬੰਨੇ ਦੋ ਜਣੇ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਇਹਨਾਂ ਦੀ ਕੋਈ ਕੱਲ ਸ਼ਾਮੀ ਕੋਈ ਆਪਸ 'ਚ ਪਹਿਲਾਂ ਕੋਈ ਤ- ਤਕਰਾਰਬਾਜ਼ੀ ਹੋਈ ਸੀਗੀ। ਉਹਦੇ ਸਬੰਧ 'ਚ ਉਹ ਆਏ ਆ ਤੇ ਜਦੋਂ ਇਹਨਾਂ ਮੋੜ ਮੁੜਿਆ, ਉਹ ਸਲਿੱਪ ਕਰਕੇ ਡਿੱਗ ਪਏ ਆ ਤੇ ਮਗਰ ਉਹ ਵੀ ਸਲਿੱਪ ਕਰਕੇ ਡਿੱਗ ਪਏ ਤੇ ਉਹ ਜਦੋਂ ਫ- ਫਟਾਫਟ ਉੱਠ ਕੇ ਭੱਜਣ ਲੱਗੇ ਆ, ਉਹਨੇ ਜਿਹਨੂੰ ਮਗਰੋਂ ਜਿਹੜਾ ਆ- ਆ ਜਸ਼ਨ ਤੇ ਅੰਸ਼, ਉਹ ਇਹਨਾਂ ਨੇ ਮਤਲਬ ਇਹਦੇ ਜਗਬੀਰ ਤੇ ਜਿਹੜਾ ਵਾ ਫਾਇਰ ਕੀਤਾ, ਉਹਦੇ ਫਾਇਰ ਜਿਹੜਾ ਵਾ ਪੱਟ ਦੇ ਲੱਗਾ ਜੀ, ਖੱਬੇ ਪੱਟ ਤੇ।
ਤੇ ਸਰ ਜਿਹੜਾ ਜ਼ਖਮੀ ਹੈ ਸਰ, ਉਹ ਕਿੱਥੇ ਜੀ ਹੁਣ?
ਜ਼ਖਮੀ ਜਿਹੜਾ ਵਾ ਉਹ ਅੰਮ੍ਰਿਤਸਰ ਹਸਪਤਾਲ ਦਾਖਲ ਆ। ਮੁਕੱਦਮਾ ਦਰਜ ਕਰਤਾ, ਤਫਤੀਸ਼ ਜਾਰੀ ਆ। ਜਿਹੜੇ ਮੁਲਜ਼ਮ ਜਲਦੀ ਜਲਦੀ ਫੜ ਕੇ ਗ੍ਰਿਫਤਾਰ ਕੀਤੇ ਜਾਣ।
ਕੱਲ ਘਾਟੀ ਬਾਜ਼ਾਰ 'ਚ ਸਰ ਗੋਲੀ ਚੱਲੀ ਸਰ, ਕੀ ਮਾਮਲਾ ਤੇ ਕੀ ਕਾਰਵਾਈ ਕੀਤੀ?
ਇਹ ਨਾ ਜੀ ਉਹ ਆਪਣਾ ਜਗਬੀਰ ਸਿੰਘ ਸੀਗਾ ਮੁੰਡਾ, ਇਹਨਾਂ ਦੋ ਮੁੰਡੇ ਹੋਰ ਸੀਗੇ। ਇਹ ਆਪਣੇ ਆਪਣੀ ਭੈਣ ਨੂੰ ਇੱਥੇ ਮਿਲਣ ਵਾਸਤੇ ਆਏ ਸੀ ਤੇ ਉਹਦੀ ਭੈਣ ਨੂੰ ਮਿਲ ਕੇ ਤੇ ਬਾਜ਼ਾਰ 'ਚ ਜਾਣ ਲਈ ਅਗਲੇ ਬੰਨੇ ਦੋ ਜਣੇ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਇਹਨਾਂ ਦੀ ਕੋਈ ਕੱਲ ਸ਼ਾਮੀ ਕੋਈ ਆਪਸ 'ਚ ਪਹਿਲਾਂ ਕੋਈ ਤ- ਤਕਰਾਰਬਾਜ਼ੀ ਹੋਈ ਸੀਗੀ। ਉਹਦੇ ਸਬੰਧ 'ਚ ਉਹ ਆਏ ਆ ਤੇ ਜਦੋਂ ਇਹਨਾਂ ਮੋੜ ਮੁੜਿਆ, ਉਹ ਸਲਿੱਪ ਕਰਕੇ ਡਿੱਗ ਪਏ ਆ ਤੇ ਮਗਰ ਉਹ ਵੀ ਸਲਿੱਪ ਕਰਕੇ ਡਿੱਗ ਪਏ ਤੇ ਉਹ ਜਦੋਂ ਫ- ਫਟਾਫਟ ਉੱਠ ਕੇ ਭੱਜਣ ਲੱਗੇ ਆ, ਉਹਨੇ ਜਿਹਨੂੰ ਮਗਰੋਂ ਜਿਹੜਾ ਆ- ਆ ਜਸ਼ਨ ਤੇ ਅੰਸ਼, ਉਹ ਇਹਨਾਂ ਨੇ ਮਤਲਬ ਇਹਦੇ ਜਗਬੀਰ ਤੇ ਜਿਹੜਾ ਵਾ ਫਾਇਰ ਕੀਤਾ, ਉਹਦੇ ਫਾਇਰ ਜਿਹੜਾ ਵਾ ਪੱਟ ਦੇ ਲੱਗਾ ਜੀ, ਖੱਬੇ ਪੱਟ ਤੇ।
ਤੇ ਸਰ ਜਿਹੜਾ ਜ਼ਖਮੀ ਹੈ ਸਰ, ਉਹ ਕਿੱਥੇ ਜੀ ਹੁਣ?
ਜ਼ਖਮੀ ਜਿਹੜਾ ਵਾ ਉਹ ਅੰਮ੍ਰਿਤਸਰ ਹਸਪਤਾਲ ਦਾਖਲ ਆ। ਮੁਕੱਦਮਾ ਦਰਜ ਕਰਤਾ, ਤਫਤੀਸ਼ ਜਾਰੀ ਆ। ਜਿਹੜੇ ਮੁਲਜ਼ਮ ਜਲਦੀ ਜਲਦੀ ਫੜ ਕੇ ਗ੍ਰਿਫਤਾਰ ਕੀਤੇ ਜਾਣ।